ਜੋਤ, ਆਹ ਵਾਲਾ ਘਰ ਹੀ ਉਹਨਾਂ ਦਾ।
ਮੈਂ ਕਿਹਾ।
ਮੇਰੀ ਗੱਲ ਸੁਣ, ਅਜੇ ਪੱਕਾ ਪਤਾ ਨਹੀਂ ਵੀ ਇੱਥੇ ਗੱਲ ਬਣਨੀ ਸਾਡੀ ਕਿ ਨਹੀਂ। ਅਸੀਂ ਇਹਨਾਂ ਨੂੰ ਇਹੋ ਗੱਲ ਹੀ ਕਹਿਣੀ ਆ ਵੀ ਸਾਨੂੰ ਬਸ ਰਹਿਣ ਨੂੰ ਮਹੀਨਾ ਕੁ ਚਾਹੀਦਾ ਵਾ।
ਕੋਈ ਨਹੀਂ, ਤੁਸੀਂ ਨਾ ਆਪਣੇ ਹਿਸਾਬ ਨਾਲ ਗੱਲ ਕਰ ਲਿਓ। ਥੋੜੇ ਕੁ ਦਿਨ ਮਿਲ ਜਾਣ ਨਾ ਤੇ ਸਾਡਾ ਵੀ ਸੌਖਾ ਹੋ ਜਾਊਗਾ। ਨਾਲੇ ਇੱਕ ਗੱਲ ਆ, ਕਿੱਡਾ ਵੱਡਾ ਘਰ ਛੱਡ ਕੇ ਤੁਸੀਂ ਉੱਥੇ ਰਹਿਣ ਡਏ।
ਜੋਤ, ਇੱਥੇ ਪਹਿਲਾਂ ਹਾਲਾਤ ਇਦਾਂ ਦੇ ਨਹੀਂ ਨਾ ਹੈਗੇ, ਤਾਂ ਕਰਕੇ। ਚਲੋ ਕੋਈ ਨਹੀਂ, ਵੇਖਨੇ, ਅੰਦਰ ਤੇ ਆਓ।
ਆਓ ਗੱਲ ਕਰ ਲਈਏ ਮਾੜੀ ਜਿਹੀ। ਮੈਨੂੰ ਤਾਂ ਲੱਗਦਾ ਘਰ ਨਹੀਂ ਕੋਈ ਹੈਗਾ।
ਉਹ ਨਹੀਂ, ਉਹ ਕੰਮ ਕਰ ਜਾਂਦੇ ਆ ਕਿਤੇ।
ਇਹ ਆ ਵੀ ਚੱਲ ਘਰੇ ਹੋਣ ਨਾ ਤੇ ਗੱਲ ਹੋ ਜੂਗੀ ਮਾੜੀ ਮੋਟੀ।
ਮੈਨੂੰ ਤੇ ਆਪ ਇਹੋ ਹੀ ਆ ਵੀ ਘਰ ਹੋਣਗੇ ਨਾ ਤੇ ਗੱਲ ਕਰ ਲਾਂਗੇ, ਜੇ ਘਰ ਨਾ ਹੋਏ ਤਾਂ ਮੁੜ ਕੇ ਫੋਨ ਤੇ ਕਿੱਥੇ ਗੱਲ ਕਰਦੇ ਰਵਾਂਗੇ। ਤੂੰ ਰੁਕ, ਮੈਂ ਆਵਾਜ਼ ਮਾਰਨਾ। ਵੀਰ ਜੀ, ਵੀਰ ਜੀ।
ਜੋਬਨ, ਇਹ ਕਿੱਧਰ ਆਇਆ? ਨਾ ਇਹਨੇ ਕੋਈ ਫੋਨ ਕੀਤਾ। ਚੱਲ ਕੋਈ ਨਹੀਂ, ਪੁੱਛਣਾ ਕੀ ਕਰਨ ਆਇਆ ਏ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਬਸ ਠੀਕ ਠਾਕ, ਤੁਸੀਂ ਸੁਣਾਓ? ਸਤਿ ਸ਼੍ਰੀ ਅਕਾਲ।
ਵਧੀਆ ਜੀ।
ਜੋਬਨ, ਤੂੰ ਆਉਣ ਲੱਗੇ ਦੱਸਿਆ ਹੀ ਕੁਛ ਨਹੀਂ, ਫੋਨ ਤੇ ਕਰ ਦਿੰਦਾ ਜੇ ਆਉਣਾ ਸੀ ਤੇ।
ਦੱਸਣਾ ਕੀ ਸੀ ਵੀਰ ਜੀ, ਥੋੜਾ ਜਿਹਾ ਕੰਮ ਹੀ ਇਦਾਂ ਦਾ ਬਣ ਗਿਆ ਸੀਗਾ। ਤੁਹਾਡੇ ਨਾਲ ਗੱਲ ਕਰਨੀ ਸੀ ਇੱਕ। ਬਾਕੀ ਸਾਰੇ ਘਰ ਠੀਕ ਠਾਕ ਨੇ?
ਹਾਂ, ਠੀਕ ਠਾਕ ਹੈ ਸਾਰੇ।
ਮਾੜੀ ਜਿਹੀ ਗੱਲ ਕਰਨੀ ਸੀ ਤੁਹਾਡੇ ਨਾਲ।
ਆ ਜਾਓ, ਬਹਿ ਕੇ ਗੱਲ ਕਰ ਲੈਣੀ, ਕਿਹੜੀ ਗੱਲ ਕਰਨੀ?
ਆ ਜਾਓ।
ਚਲੋ ਲੈ ਜਾਓ, ਬਹੋ, ਕੁਰਸੀਆਂ ਲਓ।
ਉਧਰ ਬੈਠੋ।
ਜੋਬਨ, ਬੜੇ ਚਿਰ ਬਾਅਦ ਆਇਆ ਵਾਂ, ਕੀ ਲੋੜ ਪੈ ਗਈ ਹੁਣ ਸਾਡੀ ਤੈਨੂੰ? ਅੱਗੇ ਤੇ ਕਦੀ ਸਾਡਾ ਤੈਨੂੰ ਚੇਤਾ ਨਹੀਂ ਆਇਆ ਹੁੰਦਾ।
ਵੀਰ ਜੀ, ਆਉਣਾ ਕੀ ਸੀ ਮੈਂ, ਕੋਈ ਮਜਬੂਰੀ ਇਦਾਂ ਦੀ ਬਣ ਗਈ ਸੀ ਥੋੜੀ ਜਿਹੀ। ਤੁਹਾਨੂੰ ਤੇ ਪਤਾ ਹੀ ਆ ਵੀ ਉੱਥੇ ਵੀ ਕੰਮ ਕਾਰ ਕਰਕੇ ਨਾ ਮੇਰੇ ਕੋਲ ਆਇਆ ਨਹੀਂ ਗਿਆ ਇੱਥੇ। ਪਰ ਹੁਣ ਮਜਬੂਰੀ ਇਹ ਬਣੀ ਆ ਵੀ ਉੱਥੇ ਥੋੜੀ ਜਿਹੀ ਅਣਬਣ ਹੋ ਗਈ ਸੀ ਸਾਡੀ, ਤੇ ਉਹਨਾਂ ਮੈਨੂੰ ਤੇ ਜੋਤ ਨੂੰ ਘਰੋਂ ਕੱਢਤਾ ਵਾ। ਤੇ ਅਸੀਂ ਇੱਥੇ ਕੋਈ ਹਿੱਸਾ ਵੰਡਾਉਣ ਨਹੀਂ ਆਏ, ਅਸੀਂ ਸਿਰਫ ਇੰਨੀ ਕੁ ਗੱਲ ਕਹਿਣ ਆਏ ਆ ਵੀ ਜੇ ਸਾਨੂੰ ਥੋੜਾ ਕੁ ਟਾਈਮ ਇੱਥੇ ਰਹਿਣ ਦਿਓ ਤੇ ਚੱਲ ਓਨੇ ਕੁ ਟਾਈਮ ਨੂੰ ਨਾ ਮੈਂ ਕੋਈ ਕੰਮ ਕਾਰ ਲੱਭ ਕੇ ਆਪਣਾ ਕੰਮ ਸੈੱਟ ਕਰ ਲਾਂ। ਤੇ ਜੇ ਤੁਸੀਂ ਇੰਨਾ ਕੁ ਕਰ ਦਿਓ ਮੇਰੇ ਤੇ ਮਿਹਰਬਾਨੀ ਤੇ ਬੜਾ ਵਧੀਆ ਹੋ ਜਾਊਗਾ।
ਅੱਛਾ, ਫਿਰ ਹੁਣ ਤੂੰ ਰਹਿਣ ਆਇਆ ਵਾਂ। ਪਹਿਲਾਂ ਤੈਨੂੰ ਚੇਤਾ ਨਹੀਂ ਆਇਆ ਜਦੋਂ ਡੈਡੀ ਇਦਾਂ ਹੋ ਗਏ, ਸਾਰੇ ਰਿਸ਼ਤੇਦਾਰਾਂ ਨੂੰ ਤੈਨੂੰ ਫੋਨ ਕਰਾਏ, ਤਿੰਨੇ ਭਰਾਵਾਂ ਨੇ ਤੈਨੂੰ ਵਾਰੀ-ਵਾਰੀ ਫੋਨ ਕੀਤਾ, ਤੈਨੂੰ ਉਦੋਂ ਨਹੀਂ ਸੁਣੀ ਵੀ ਆ ਮੈਂ ਜਾਵਾਂ ਵੀਰਾਂ ਕੋਲ, ਵੀਰਾਂ ਦਾ ਫੋਨ ਆਇਆ, ਤੇ ਹੁਣ ਤੂੰ ਰਹਿਣ ਆ ਗਿਆ।
ਤੇ ਹੁਣ ਸਾਡਾ ਤੇਰੇ ਨਾਲ ਮੋਹ ਪਿਆਰ ਬਣ ਜੂਗਾ ਰਹਿਣ?
ਵੀਰ ਜੀ, ਤੁਹਾਨੂੰ ਤੇ ਪਤਾ ਸੀਗਾ ਵੀ ਮੈਂ ਉੱਥੇ ਕਿਹੜੇ ਹਾਲਾਤਾਂ 'ਚ ਰਹਿਣ ਡਿਆ ਸੀਗਾ, ਤੇ ਨਾਲੇ ਜੇ ਤੁਸੀਂ ਸੱਚ ਪੁੱਛੋ ਨਾ ਤੇ ਮੈਨੂੰ ਤੁਹਾਡਾ ਇੱਕ ਵੀ ਸੁਨਾਹ ਨਹੀਂ ਮਿਲਿਆ। ਤੁਹਾਡੀ ਤਾਂ ਉੱਥੇ ਡੈਡੀ ਹੋਣਾ ਨਾਲ ਗੱਲ ਹੁੰਦੀ ਰਹੀ ਆ, ਉਹਨਾਂ ਮੈਨੂੰ ਦੱਸਿਆ ਹੀ ਨਹੀਂ। ਜੇ ਮੈਨੂੰ ਦੱਸਦੇ ਤੇ ਮੈਂ ਆਉਣਾ ਹੀ। ਉਹਨਾਂ ਤਾਂ ਮੈਨੂੰ ਦੱਸਿਆ ਘੱਟੋ ਘੱਟ 10-15 ਦਿਨ ਬਾਅਦ, ਤੇ ਮੈਂ ਉਦੋਂ ਕੀ ਕਰਦਾ? ਉੱਥੇ ਤਾਂ ਉਹਨਾਂ ਦੀ ਚੱਲਦੀ ਸੀਗੀ, ਤੇ ਹੁਣ ਉਹਨਾਂ ਨੇ ਮੈਨੂੰ ਆਪਣਾ ਨਹੀਂ ਸਮਝਿਆ, ਤੇ ਇਹਦੇ ਵਿੱਚ ਮੇਰਾ ਕੀ ਕਸੂਰ ਵਾ?
ਜੋਬਨ, ਆੜੀਆਂ ਗੱਲਾਂ ਕਾਂਡੇ ਦਾ ਗੱਲਾਂ ਕਰਨ ਦਾ ਕੋਈ ਫਾਇਦਾ ਹੈਗਾ ਕੋਈ? ਤੈਨੂੰ ਪਤਾ ਵੀ ਆ ਜਦੋਂ ਡੈਡੀ ਇਦਾਂ ਹੋ ਗਏ ਸੀ, ਆਪਾਂ ਕਿੰਨੀ ਮਿਹਨਤ ਕੀਤੀ ਤਿੰਨਾਂ ਭਰਾਵਾਂ ਨੇ, ਬੜੀ ਮੁਸ਼ਕਲ ਨਾਲ ਇੱਥੋਂ ਤੱਕ ਅਸੀਂ ਪਹੁੰਚੇ ਤਿੰਨੇ ਭਰਾ, ਤੇ ਹੁਣ ਤੂੰ ਆ ਗਿਆ ਵਾ ਤੇ ਹੁਣ ਤੈਨੂੰ ਅਸੀਂ ਹਿੱਸਾ ਦਈਏ, ਪਰ ਉਹ ਗੱਲ ਤੇ ਨਹੀਂ ਬਣਨੀ। ਜੋਬਨ, ਜਿੱਥੋਂ ਆਇਆ ਮੇਰਾ ਵੀਰ ਉੱਥੇ ਚੱਲ ਜਾ ਫਿਰ, ਇੱਥੋਂ ਤੈਨੂੰ ਕੁਛ ਨਹੀਂ ਮਿਲਣਾ।
ਵੀਰ ਜੀ, ਤੁਹਾਡਾ ਗੁੱਸਾ ਜਾਇਜ਼ ਵਾ, ਤੇ ਮੈਂ ਨਾਲੇ ਇੱਥੋਂ ਕੋਈ ਹਿੱਸਾ ਮੰਗਣ ਨਹੀਂ ਆਇਆ। ਮੈਂ ਸਿਰਫ ਇੰਨੀ ਕੁ ਗੱਲ ਤੁਹਾਨੂੰ ਕਹਿਣ ਆਇਆ ਵਾਂ ਵੀ ਜੇ ਥੋੜ੍ਹਾ ਕੁ ਟਾਈਮ, ਬਸ 1-2 ਹਫ਼ਤੇ ਜਾਂ 1 ਮਹੀਨਾ ਸਾਨੂੰ ਇੱਥੇ ਦੋਵਾਂ ਨੂੰ ਰਹਿਣ ਦਿਓ ਤੇ ਬੜੀ ਤੁਹਾਡੀ ਮਿਹਰਬਾਨੀ ਹੋਊਗੀ। ਇੰਨੇ ਚਿਰ 'ਚ ਅਸੀਂ ਕੋਈ ਆਪਣਾ ਕੰਮ ਸੈੱਟ ਕਰ ਲੈਣਾ ਵਾ ਤੇ ਅਸੀਂ ਫਿਰ ਚੱਲ ਜਾਂਗੇ ਇੱਥੋਂ ਪੱਕਾ ਹੀ।
ਜੋਬਨ, ਆਹ ਗੱਲਾਂ ਕੀਤਿਆਂ ਕੋਈ ਫਾਇਦਾ ਨਹੀਂ ਆ। ਤੂੰ ਜਿੱਥੋਂ ਆਇਆ ਉੱਥੇ ਚੱਲ ਜਾ, ਆਪਣਾ ਆਪ ਵੇਖ, ਜਿੱਥੇ ਮਰਜ਼ੀ ਜਾ ਨਾ ਜਾ, ਮੈਨੂੰ ਕੋਈ ਫਰਕ ਨਹੀਂ ਪੈਣਾ। ਤੂੰ ਆਪਣਾ ਵੀਰ ਸਮਾਨ ਚੁੱਕ ਤੇ ਚੱਲਦਾ ਬਣ ਇੱਥੋਂ।
ਜੋਤ, ਚਲੀਏ ਫਿਰ? ਠੀਕ ਹੈ ਵੀਰ ਜੀ।
ਠੀਕ ਹੈ ਜੀ। ਦੱਸ ਵੇਖ ਸਹੀ ਕਿੱਡਾ ਆਪਣੇ ਵੱਲੋਂ ਸਿਆਣਾ ਬਣਿਆ ਈ ਵੀ ਅਸੀਂ ਇੰਨਾ ਕੋਈ ਨਹੀਂ ਮਿਹਨਤ ਨਾਲ ਬਣਾਇਆ। ਇਹਦਾ ਇਰਾਦਾ ਵੀ ਮੈਂ ਚੱਲ ਇਦਾਂ ਹੀ ਲੈ ਲੂੰਗਾ, ਦਿਨਾ ਤੈਨੂੰ ਮੈਂ ਚੰਗੀ ਤਰ੍ਹਾਂ, ਕੋਈ ਗੱਲ ਨਹੀਂ।
ਹਰਪਿੰਦਰ, ਤੂੰ ਪੁੱਤ ਅੰਦਰ ਆਣ ਕੇ ਬਹਿ ਗਈ ਆ, ਕੀ ਸੋਚੀ ਪਈ ਆ?
ਮੰਮੀ ਜੀ, ਸੋਚਣਾ ਸੋਚਣਾ ਕੀ ਆ।
ਹਾਂ।
ਇਹੀ ਪਹਿਲਾਂ ਜੋਬਨ ਹੋਣਾ ਦੀ ਟੈਨਸ਼ਨ ਲੱਗੀ ਸੀ ਵੀ ਇਹਨਾਂ ਨੇ ਪਤਾ ਨਹੀਂ ਹੁਣ ਕੀ ਚੰਦ ਚਾੜਨਾ ਤੇ ਕੀ ਨਹੀਂ।
ਹਾਂ।
ਤੇ ਇੱਕ ਦੂਜੇ ਪਾਸੇ ਮਗਰੋਂ ਜਠਾਣੀ ਦਾ ਆਉਂਦਿਆ ਮੈਨੂੰ ਵੀ ਉਹਨੇ ਪਤਾ ਨਹੀਂ ਕਿੱਡਾ ਕੁ ਮੂੰਹ ਕੀਤਾ ਹੋਣਾ ਵਾ, ਨਾ ਉਹਨੇ ਫੋਨ ਕਰਕੇ ਪੁੱਛਿਆ ਵਾ ਤੇ ਨਾ ਹੋਰ।
ਚੱਲ ਕੋਈ ਗੱਲ ਨਹੀਂ, ਤੂੰ ਫਿਕਰ ਕਿਉਂ ਕਰਦੀ ਆ? ਜਿੰਨਾ ਉਹਦਾ ਘਰ ਵਾ ਨਾ ਪੁੱਤ, ਓਨਾ ਤੇਰਾ ਵੀ ਹੈਗਾ ਵਾ, ਤੇਰਾ ਵੀ ਹੱਕ ਵਾ ਹੁਣ ਉਹ ਘਰ ਤੇ।
ਹਾਂਜੀ।
ਕਿੰਨਾ ਕੁ ਚਿਰ ਡਰ ਡਰ ਕੇ ਰਵੇਂਗੀ? ਹੁਣ ਤੈਨੂੰ ਡਰਨ ਦੀ ਕੋਈ ਲੋੜ ਨਹੀਂਗੀ। ਜਿੱਦਾਂ ਤੂੰ ਹੁਣ ਆਈ ਆ ਨਾ ਜਵਾਬ ਦੇ ਕੇ, ਐਦਾਂ ਜਵਾਬ ਦਿਆ ਕਰ ਕੜ ਕੜ ਕੇ।
ਉਹ ਤੇ ਗੱਲ ਅੰਮੀ ਜੀ ਹੈ ਹੀ ਆ, ਪਰ ਇਹ ਆ ਵੀ ਫਿਰ ਵੀ ਐਵੇਂ ਨਾ ਮੂੰਹ ਜਿਹਾ ਝੱਟ ਬਣਾ ਲੈਂਦੀ ਆ।
ਤੂੰ ਮੈਨੂੰ ਇਹ ਦੱਸ ਵੀ ਲਵਲੀ ਦਾ ਸੁਭਾਅ ਚੰਗਾ ਵਾ?
ਨਹੀਂ ਅੰਮੀ ਜੀ, ਇਹਨਾਂ ਦਾ ਤਾਂ ਚੰਗਾ ਹੀ ਆ ਉਦਾਂ, ਵਧੀਆ ਵਾ ਸੁਭਾਅ ਦੇ।
ਅੱਛਾ।
ਚੱਲ ਇਹ ਆ ਵੀ ਹੁਣ ਸਵੇਰੇ ਮੈਂ ਦੋ ਕੁ ਵਾਰ ਕਿਹਾ ਸੀ ਤੇ ਚੱਲ ਕਹਿੰਦੇ ਵੀ ਚੱਲ ਕੋਈ ਗੱਲ ਨਹੀਂ, ਚੱਲ ਜਾ ਤੂੰ। ਤੇ ਇਹਨੂੰ ਜਦੋਂ ਪੁੱਛਿਆ ਤੇ ਇਹ ਗਾੜੀ ਹੋਰ ਸਵਾਲ ਜਵਾਬ ਜੇ ਕਰਨ ਡੈ ਪਈ, ਇਹ ਆਂਢ ਗੁਆਂਢ ਕੀ ਆਖੂਗਾ, ਉਹ ਕੀ ਆਖਣਗੇ। ਮੈਂ ਕਿਹਾ ਆਂਢ ਗੁਆਂਢ ਉਦੋਂ ਨਹੀਂ ਸੀ ਆਂਦਾ ਜਦੋਂ ਫਿਰ ਮੈਂ ਨਾਲ ਜਾਣਾ ਸੀ, ਉਦੋਂ ਆਖਣਾ ਸੀ ਲੈ ਵਿਆਹੀ ਨੂੰ ਹਲੇ 2 ਮਹੀਨੇ ਨਹੀਂ ਹੋਏ ਤੇ ਹੁਣ ਨਾਲ ਪ੍ਰਾਹੁਣੇ ਦੇ ਤੁਰ ਪਈ ਆ।
ਉਹਦਾ ਨਾ
ਮੈਂ ਸੋ ਫੇਰ ਚੰਗਾ ਸੋਚਿਆ।
ਉਹਦਾ ਕੰਮ ਕਰਨ ਨੂੰ ਜੀ ਨਹੀਂ ਕਰਦਾ। ਉਹਦਾ ਇਰਾਦਾ ਇਹ ਆ ਵੀ ਰੁਪਿੰਦਰ ਇੱਥੇ ਹੋਊਗੀ ਤਾਂ ਅੱਧਾ ਅੱਧਾ ਕਰਾਂਗੇ, ਜੇ ਰੁਪਿੰਦਰ ਚਲ ਗਈ ਮੈਨੂੰ ਸਾਰਾ ਕਰਨਾ ਪੈਣਾ ਵਾ।
ਹਾਂਜੀ। ਉਹੋ ਹੀ ਗੱਲ ਨਾ।
ਤੇ ਤੈਨੂੰ ਕੀ ਲੋੜ ਆ ਉੱਥੇ ਕੰਮ ਕਰਨ ਦੀ?
ਤੇ ਨਾਲੇ ਹੁਣ ਮੈਂ ਦੱਸ ਆਪਣੇ ਪਿੰਡ ਆਉਣਾ ਨਹੀਂ ਆਉਣਾ ਜਾਣਾ ਨਹੀਂ ਅਕਸਰ, ਕੀ ਗੱਲ ਜਾਣਾ ਨਹੀਂ ਆ।
ਤੂੰ ਏਦਾਂ ਕਰਿਆ ਕਰ, ਜਦੋਂ ਲਵਲੀ ਆਉਂਦਾ ਹੁੰਦਾ ਨਾ ਛੁੱਟੀ, ਉਦੋਂ ਉੱਥੇ ਚਲ ਗਈ, ਜਦੋਂ ਉਹ ਗਿਆ ਤਾਂ ਨਾਲ ਹੀ ਇੱਥੇ ਆ ਗਈ ਆਰਾਮ ਨਾਲ।
ਉਹੋ ਹੀ ਨਾ, ਇਹਨਾਂ ਤਾਂ ਹੁਣ ਦੋਵਾਂ ਜੀਆਂ ਨੇ ਪਕਾਉਣੀਆਂ ਤੇ ਖਾਣੀਆਂ ਵਾ, ਤੇ ਮੈਂ ਹੁਣ ਉੱਥੇ ਇਕੱਲੀ ਜਾਣੀ ਕੀ ਕਰੂੰ ਤੇ ਕੀ ਨਹੀਂ।
ਆਹੋ, ਤੂੰ ਐਵੇਂ ਹੀ। ਨਾਲੇ ਇਦਾਂ ਕਰ, ਆਪਣੇ ਸਮਾਨ ਨੂੰ ਨਾ ਜਿੰਦਾ ਕੁੰਡੀ ਲਾ ਕੇ ਰੱਖਿਆ ਕਰ। ਤੂੰ ਇੱਥੇ ਆ ਗਈ ਆ, ਤੇਰੇ ਜਾਂਦਿਆਂ ਨੂੰ ਸਾਰਾ ਕੁੱਤਿਆਂ ਗਵਾਉਣੀ ਕਰਦੇ, ਫੇਰ ਕਿੱਥੋਂ ਲੈਣਾ ਪੁੱਤ?
ਨਹੀਂ ਨਹੀਂ, ਉਹ ਤਾਂ ਮੰਮੀ ਜੀ ਮੈਂ ਲੋਕ ਲੂਕ ਲਾ ਕੇ ਹੀ ਆਈ ਆ, ਪਰ ਉਦਾਂ ਇਹ ਆ ਵੀ ਇੰਨਾ ਕੁ ਬਹੁਤਾ ਨੀ ਗਾ ਜਾਂਦੀ ਕਮਰੇ ਕੁਮਰੇ ਦੇ ਵਿੱਚ।
ਤੇਰੇ ਹੁੰਦੇ ਹੀ ਨਹੀਂ ਨਾ ਜਾਂਦੀ, ਮਗਰੋਂ ਤਾਂ ਉਹਨੇ ਜਾਣਾ ਹੀ ਜਾਣਾ, ਫੋਲਾ ਫਲਾਈ ਕਰਨੀ ਆ, ਕੀ ਰੱਖਿਆ ਕੀ ਟਕਿਆ।
ਆਹ ਨਹੀਂ, ਉਹ ਤਾਂ ਕੋਈ ਨੀ, ਮੈਂ ਲੋਕ ਲਾ ਕੇ ਹੀ ਆਈ ਆ।
ਚੱਲ ਰੁਪਿੰਦਰ, ਇੰਨਾ ਚੰਗਾ ਵਾ ਵੀ ਪ੍ਰਾਹੁਣੇ ਦਾ ਸੁਭਾਅ ਚੰਗਾ ਵਾ।
ਨਹੀਂ ਅੰਮੀ ਜੀ, ਇਹਨਾਂ ਦਾ ਤਾਂ ਚਲੋ ਚੰਗਾ ਹੀ ਆ, ਤੇ ਚੱਲ ਇਹ ਆ ਵੀ ਜਿੱਦਾਂ ਮੈਂ ਕਹਿੰਦੀ ਆ ਨਾ ਉਦਾਂ ਹੀ ਚਲੋ ਮੰਨ ਜਾਂਦੇ ਆ।
ਆਹ
ਤੇ ਹੁਣ ਵੀ ਚੱਲ ਇਹ ਆ ਵੀ ਕੰਮ ਕੁੰਮ ਉਹਨਾਂ ਨੂੰ ਵਧੀਆ ਮਿਲ ਗਿਆ ਨਾ ਤੇ ਬੜਾ ਵਧੀਆ ਹੋ ਜਾਣਾ ਵਾ।
ਚੱਲ ਇਹ ਆ ਵੀ ਦੂਜੀ ਗੱਲ ਇਹ ਵੀ ਤੂੰ ਪ੍ਰਾਹੁਣੇ ਨਾਲ ਕਾਹਲੀ ਨਾ ਪਿਆ ਕਰ, ਚੰਗਾ?
ਹਾਂਜੀ।
ਹੌਲੀ ਨਾਲ ਗੱਲ ਕਹੀ ਜਿਹੜੀ ਵੀ ਕਹਿਣੀ ਹੈ, ਫਿਰ ਉਹ ਵੀ ਗੁੱਸਾ ਕਰੂਗਾ। ਹੁਣ ਤੇ ਉਹ ਤੇਰੀ ਮੰਨਦਾ ਵਾ, ਤੇ ਇੱਕ ਵਾਰ ਤੂੰ ਕੌੜਾ ਮੂੰਹ ਮਾਰਿਆ ਨਾ ਤੇ ਫਿਰ ਉਹਨੇ ਤੇਰੀ ਗੱਲ ਨਹੀਂ ਮੰਨਣੀ।
ਹਾਂਜੀ। ਨਹੀਂ ਨਹੀਂ ਅੰਮੀ ਜੀ, ਇਹਨਾਂ ਨਾਲ ਤਾਂ ਮੈਂ ਚੰਗੀ ਰਹਿੰਦੀ ਆ।
ਆਹੋ, ਤੇਰੇ ਨਾਲ ਚੰਗੀ।
ਆਹੋ, ਤੇ ਜਦੋਂ ਫਿਰ ਬਾਕੀ ਜਿੱਦਾਂ ਕੋਈ ਫਿਰ ਮੇਰੇ ਨਾਲ ਚੱਲੇ ਤੇ ਫਿਰ ਉਦਾਂ ਹੀ ਆ।
ਬਸ ਠੀਕ, ਬਾਕੀ ਟੱਬਰ ਦੀ ਤੈਨੂੰ ਕੀ ਪਰਵਾਹ ਵਾ, ਜੋ ਜੀ ਕਰਦਾ ਕਰਦੇ ਫਿਰਨ।
ਹਾਂਜੀ। ਤੇ ਹੁਣ ਉਦਣ ਵੀ ਜਿੱਦਣ ਤੁਸੀਂ ਅੰਮੀ ਜੀ ਆਏ ਨਹੀਂ ਸੀ, ਉਦਣ ਨੂੰ ਮੈਂ ਇਹਨਾਂ ਨੂੰ ਜਾ ਕੇ ਕਿਹਾ ਵੀ ਚਾਹ ਬਣਾ ਦਿਓ ਦੀਦੀ ਘੁੱਟ ਕੁ, ਚੱਲ ਮੈਂ ਲਾਗੇ ਬੈਠੀ ਆ, ਤੇ ਇਹਨਾਂ ਨੇ ਗਾੜੀਆਂ ਇਹ ਮਨਾ ਕਰ ਦਿੱਤਾ।
ਹੂੰ
ਮੈਂ ਰੁਪਿੰਦਰ ਤੁਸੀਂ ਇਹ ਫੋਨ ਤੇ ਗੱਲ ਕਰਨਾ ਤੇ ਤੂੰ ਬਣਾ ਲਾ ਇਹ।
ਹੂੰ ਅੱਛਾ,
ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਹਾਂ ਗੱਲਾਂ ਮੈਨੂੰ ਵੀ ਚੇਤੇ ਰਹਿਣੀਆਂ ਵਾ, ਜਦੋਂ ਕੋਈ ਨੀ ਤੁਹਾਡਾ ਆਊਗਾ ਨਾ ਉਦੋਂ ਮੈਂ ਵੀ ਫਿਰ ਇਦਾਂ ਹੀ ਜਵਾਬ ਦਊਂਗੀ।
ਨਹੀਂ ਵੇਖਣ ਨੂੰ ਤਾਂ ਭੋਲੀ ਜਿਹੀ ਲੱਗਦੀ ਆ, ਉਹਦਾ ਵਿੱਚੋਂ ਤੇਜ਼ ਵਾ।
ਭੋਲੀ ਭਾਲੀ ਨੀ ਅੰਮੀ, ਬਥੇਰੀ ਤੇਜ਼ ਵਾ, ਤੇਜ਼ ਵਾ ਤੇ ਸਾਰਾ ਕੁਝ ਘਰ ਦਾ ਲਈ ਫਿਰਦੀ ਸੀ।
ਹੂੰ ਤੂੰ ਮੇਰੀ ਗੱਲ ਸੁਣ, ਜਿੱਦਾਂ ਤੇਰੇ ਨਾਲ ਕੀਤਾ ਨਾ, ਕੱਲ ਨੂੰ ਉਹਦੇ ਵੀ ਭੈਣ ਭਰਾ ਆਉਣਗੇ, ਤੂੰ ਵੀ ਏਦਾਂ ਹੀ ਕਰੀ ਫਿਰ।
ਹਾਂਜੀ। ਉਹੋ ਹੀ ਨਾ, ਕੋਈ ਨੀ, ਇਹ ਤੇ ਫਿਰ ਏਦਾਂ ਹੱਥ ਨੂੰ ਹੱਥ ਹੀ ਆ।
ਤੈਨੂੰ ਕੀ ਲੋੜ ਆ? ਹਾਂ ਬਸ ਬਸ, ਤੈਨੂੰ ਕੀ ਲੋੜ ਭੱਜੀ ਫਿਰਨ ਦੀ, ਗਰਮੀ 'ਚ ਮਰਨ ਦੀ, ਆਪੇ ਕਰਦੀ ਫਿਰੇ।
ਨਾ ਨਹੀਂ, ਕੋਈ ਲੋੜ ਹੀ ਨਹੀਂ ਇਹਦੇ, ਆਪੇ ਹੁਣ ਆਪਣੇ ਪਕਾਉਣ ਤੇ ਖਾਣ।
ਤੂੰ ਵੀ ਕਹਿ ਤਾ ਚੁੱਪ ਕਰਕੇ ਲੰਮੇ ਪੈ ਗਈ, ਕਿਹਾ ਸਿਰ ਪੀੜ ਹੋਣ ਡਈ ਦੀਦੀ, ਕੋਈ ਨਹੀਂ ਦਵਾਈ ਖਾਧੀ ਆ, ਠੀਕ ਹੁੰਦੀ ਆ ਤੇ ਫੇਰ ਉੱਠ ਕੇ ਆਉਂਦੀ ਆ।
ਨਾ ਝੱਟ ਹੀ ਫਿਰ ਮੂੰਹ ਜਿਹਾ ਇੰਨਾ ਬਣਾ ਲੈਂਦੀ ਆ, ਫਿਰ ਤੁਰੀ ਫਿਰਦੀ ਆ।
ਹੂੰ
ਮੈਂ ਵੀ ਨੀ ਫਿਰ ਕਦੀ ਬਹੁਤਾ ਧਿਆਨ ਦਿੱਤਾ ਵੀ ਚੱਲ ਕੋਈ ਨੀ, ਆਪੇ ਮੁੜ ਕੇ ਘੰਟੇ ਕੁ ਬਾਅਦ ਠੀਕ ਹੋ ਜਾਂਦੀ ਆ।
ਅੱਛਾ, ਅੱਜ ਵੀ ਔਖੀ ਹੋਣੀ ਆ ਕਿ ਜਦੋਂ ਤੂੰ ਆਈ ਆ?
ਆਹੋ, ਉਹੋ ਜਿਹਾ ਜਵਾਬ ਜਵੂਬ ਨੀ ਗਾ ਦਿੱਤਾ ਆਉਣ ਲੱਗਿਆਂ।
ਅੱਛਾ,
ਹਾਂ, ਉਹ ਤੇ ਜਦੋਂ ਫਿਰ ਮੈਂ ਆਉਣ ਲੱਗੀ ਆ ਤੇ ਮਿਲ ਕੇ ਫਿਰ ਮੈਂ ਆ ਗਈ ਆ।
ਚੱਲ ਕੋਈ ਗੱਲ ਨਹੀਂ, ਜਦੋਂ ਪ੍ਰਾਹੁਣੇ ਨੇ ਚੱਲ ਜਾਣਾ ਤੇ ਤੂੰ ਉੱਥੇ ਕੀ ਕਰਨਾ ਸੀ?
ਉਹੋ ਹੀ ਨਾ।
ਰਹਿ ਤੂੰ 8 ਦਿਨ, ਜਿੱਦਣ ਆਊਗਾ ਉਦਣ ਨਾਲ ਚੱਲ ਜੀ, ਹਨਾ?
ਹਾਂਜੀ। ਤੇ ਹੋਰ ਤੇ ਕਿੱਥੇ ਗਏ ਡੈਡੀ?
ਡੈਡੀ ਫੇਰ ਚਲ ਗਈ ਉਹ ਬਾਹਰ ਨੂੰ। ਡੈਡੀ ਦਾ ਇਹੋ ਹਾਲ ਹੀ ਓ, ਘਰ ਤੇ ਹੁਣ ਖਲੋਂਦੇ ਹੀ ਨਹੀਂਗੇ, ਕਦੀ ਹਵੇਲੀ ਕਦੀ ਬੰਬੀ ਤੇ ਚਲ ਜਾਂਦੇ ਆ।
ਨਹੀਂ ਕੋਈ ਨਹੀਂ, ਹੁਣ ਜਿੰਨੀ ਕੁ ਗੱਲ ਉਹਨਾਂ ਨਾਲ ਮੈਂ ਕੀਤੀ ਹੈ ਨਾ, ਕੋਈ ਨਹੀਂ ਸਮਝ ਜਾਣਾ ਉਹਨਾਂ ਨੇ।
ਚੱਲ ਪੁੱਤ, ਸਮਝਾਇਆ ਤਾਂ ਤੂੰ ਬੜੇ ਤਰੀਕੇ ਨਾਲ ਹੀ, ਕੋਈ ਨਹੀਂ ਆ ਜਾਣੀ ਉਹਨਾਂ ਦੀ ਸਮਝ ਵਿੱਚ ਵੀ। ਹੁਣ ਅਜੇ ਨਾ ਕਦੀ ਉਹ ਗਿਆ ਨਹੀਂ ਨਾ ਲਾਗੋਂ ਸਾਡੇ, ਵੀ ਨਾ ਤਾਂ ਕਦੀ ਆਪਣੇ ਪਿੰਡ ਹੀ ਗਿਆ ਜਿਉਂ ਇੱਥੇ ਆਇਆ, ਨਾ ਹੋਰ ਕਿਸੇ ਰਿਸ਼ਤੇਦਾਰ ਕੋਈ ਰਾਤ ਰਹਿਣ ਗਿਆ।
ਹਾਂਜੀ। ਹੂੰ।
ਹੁਣ ਇਹਨਾਂ ਨੂੰ ਤਾਂ ਹੋਰ ਤਰ੍ਹਾਂ ਹੋਣਾ ਹੀ ਆ।
ਪਰ ਮੰਮੀ ਜੀ ਵੇਖੋ, ਇੱਕ ਗੱਲ ਸੋਚਣ ਵਾਲੀ ਆ ਉਦਾਂ ਵੀ ਉਹਨੇ ਵੀ ਕਿਤੇ ਜਾ ਕੇ ਫੋਨ ਨਹੀਂ ਕੀਤਾ, ਕਿੰਨਾ ਪੱਥਰ ਦਿਲ ਦਾ ਵਾ ਉਹ ਵੀ।
ਉਹਨੇ ਤੇ ਪੁੱਤ ਉਹਨੇ ਤੇ ਫੋਨ ਹੀ ਬੰਦ ਕਰ ਲਿਆ। ਫੋਨ ਕਰਨਾ ਉਹਨੇ ਕੀ ਸੀ, ਉਹਨੂੰ ਇਹ ਹੀ ਵੀ ਘੜੀ ਘੜੀ ਮੈਨੂੰ ਫੋਨ ਕਰਨਗੇ, ਉਹ ਭੂਏ ਚੜਿਆ ਇਸ ਟਾਈਮ ਤੇ।
ਚਲੋ ਕੋਈ ਨਹੀਂ, ਅਸੀਂ ਉਹਨੂੰ ਫੋਨ ਲਾ ਕੇ ਕੀ ਕਰਨਾ ਵਾ, ਅਸੀਂ ਤਾਂ ਬਸ ਡੈਡੀ ਦਾ ਮਨ ਰੱਖਣ ਵਾਸਤੇ ਇਹ ਗੱਲਾਂ ਕਰਨ ਦੇ ਆ।
ਬਸ ਬਸ ਹਾਂ,
ਤੇ ਕੋਈ ਗੱਲ ਨਹੀਂ, ਡੈਡੀ ਜਦੋਂ ਥੋੜੇ ਜਿਹੇ ਸਮਝ ਗਏ ਨਾ, ਫੇਰ ਨਹੀਂ ਸਾਨੂੰ ਕੋਈ ਫਿਕਰ ਵੀ ਹੈਗੀ।
ਮਹੀਨਾ ਕੁ ਰਹਿ ਗਿਆ ਨਾ ਇਕੱਲੇ, ਫੇਰ ਨਹੀਂ ਇਹਨਾਂ ਨੂੰ ਕੋਈ ਫਿਕਰ ਹੋਣੀ।
ਆਹ ਬਾਕੀ ਇਹ ਆ ਵੀ ਥੋੜਾ ਬਹੁਤਾ ਕੰਮ ਕੁੰਮ ਜਦੋਂ ਆਰੇ ਲੱਗੇ ਨਾ, ਫੇਰ ਥੋੜਾ ਜਿਹਾ ਹੋ ਜਾਣਾ ਵਾ।
ਆਹੋ,
ਹਲੇ ਜਦੋਂ ਇਕੱਲੇ ਬੰਬੀ ਤੇ ਜਾਂਦੇ ਆ ਤਾਂ ਮਨ ਦੇ ਵਿੱਚ ਤੇ ਆਉਂਦਾ ਹੀ ਆ ਵੀ ਅੱਗੇ ਨਾਲ ਜਾਂਦਾ
ਨਹੀਂ ਇਹਨੂੰ ਝੱਲਣਾ ਵੀ ਕਿੰਨੇ ਆ ਰੁਪਿੰਦਰ, ਭਰਾ ਇਹਦੇ ਜਿਹੜੇ ਆਪੋ ਆਪਣੇ ਘਰ ਬਣਾ ਕੇ ਤੇ ਮਸਾਂ ਬੈਠੇ ਆ, ਤੇ ਇਹਨੂੰ ਕਿੰਨੇ ਰੱਖਣਾ ਵਾ?
ਹੂੰ।
ਨਾਲੇ ਅਗਲਿਆਂ ਨੇ ਕਹਿਣਾ ਸੀ ਮਿਹਨਤ ਕਰਕੇ ਘਰ ਬਾਰ ਬਣਾਏ ਆ, ਉਦੋਂ ਦਾ ਤੂੰ ਉੱਥੇ ਗਿਆ ਵਾ, ਹੁਣ ਕੀ ਲੈਣ ਆਇਆ? ਇਹਨੇ ਨਾ ਉੱਥੋਂ ਵੇਖੀ ਡਾਂਗ ਸੋਟਾ ਚਲਾ ਕੇ ਹੀ ਆਉਣਾ ਵਾ ਪੁੱਤ।
ਪਰ ਮੰਮੀ, ਇੱਕ ਗੱਲ ਦੀ ਸਮਝ ਨਹੀਂ ਆਉਂਦੀ ਵੀ ਇਹ ਪਿੰਡ ਹੀ ਗਏ ਹੋਣਗੇ, ਕਿਤੇ ਹੋਰ ਗਏ ਹੋਣਗੇ।
ਮਹਾਰਾਜ ਜਾਣੇ ਪੁੱਤ ਕਿੱਥੇ ਗਏ ਆ, ਜਾਣ ਜੋਗੀ ਤੇ ਪੇਕੇ ਵੀ ਹੈ ਨਹੀਂ ਸੀ, ਮਾਂ ਪਿਓ ਵੀ ਇੱਥੇ ਮੂੰਹ ਵੱਟ ਕੇ ਗਏ ਸੀ।
ਉਹ ਹੀ ਨਾ ਪਿਓ ਦੇ ਤਾਂ ਅੱਗੇ ਬੜੇ ਗੁੱਸੇ ਜਿਹੇ ਵਾਲਾ ਵਾ, ਅੜਬ ਜਿਹੇ ਸੁਭਾਅ ਦਾ ਹੀ ਆ।
ਪਤਾ ਨਹੀਂ ਹੁਣ ਪੱਕਾ ਪਤਾ ਵੀ ਨਹੀਂ ਵੀ ਸਹੁਰੇ ਆ ਕਿ ਜਾਂ ਆਪਣੇ ਪਿੰਡ ਵਾ। ਇਹ ਤਾਂ ਹੁਣ ਗੱਲ ਕਰੇ, ਫੋਨ ਕਰੇ ਤੇ ਫੇਰ ਹੀ ਪਤਾ ਲੱਗੇ।
ਆਹੋ, ਪਤਾ ਨਹੀਂ ਹੁਣ ਕਿੱਥੇ ਆ। ਪਰ ਉਦਾਂ ਇਹ ਵੀ ਉੱਥੇ ਫੋਨ ਲਾ ਲੂ ਕੇ ਉਦਾਂ ਪੁੱਛਣਾ ਸੀ ਗੱਲੀਂ ਬਾਤੀ, ਭਲਾ ਕੀ ਦੱਸਦੇ ਉੱਥੇ ਆ ਕਿ ਜਾਂ ਕਿੱਦਾਂ ਵਾ।
ਨਹੀਂ ਪੁੱਤ, ਜਦੋਂ ਦੇ ਇੱਥੋਂ ਔਖੇ ਜਿਹੇ ਹੋ ਕੇ ਗਏ ਆ ਨਾ, ਉਦੋਂ ਦਾ ਨਾ ਕਦੀ ਮੇਰੇ ਨਾਲ ਫੋਨ ਤੇ ਗੱਲ ਹੋਈ ਆ ਤੇ ਨਾ ਕਦੀ ਮੈਂ ਕੀਤਾ ਵਾ।
ਹੂੰ।
ਆਪਣੀ ਕੁੜੀ ਨੂੰ ਕਰਦੇ ਹੋਣਗੇ ਫੋਨ ਤੇ ਉਹ ਮੈਂ ਕਹਿ ਨਹੀਂ ਸਕਦੀ।
ਪਤਾ ਨਾ ਕੀ ਗੱਲ ਸੀ ਅੰਮੀ, ਮਾੜਾ ਜਿਹਾ ਕਿ ਮਾਂ ਤਾਂ ਰੱਖ ਲੈਣਾ ਸੀ। ਉਹਨਾਂ ਨੂੰ ਵੀ ਹੁੰਦਾ ਵੀ ਲੈ ਵੀ ਮਗਰ ਫਿਕਰ ਕਰਦੇ ਤੇ ਇਹ ਆਪ ਘਰੋਂ ਨਿਕਲ ਕੇ ਆਏ ਆ।
ਪੁੱਤ ਮੈਂ ਸਿੱਧਾ ਵੀ ਕੀ ਕਹੂੰਗੀ ਵੀ ਜੋਬਨ ਹੁਣੀ ਇੱਥੇ ਆਏ ਆ, ਅਗਲੇ ਕਹਿਣਗੇ ਵੀ ਘਰ ਦੱਸ ਕੇ ਨਹੀਂ ਆਏ।
ਹੂੰ। ਚੱਲ ਛੱਡੋ ਠਾਂ, ਕੋਈ ਨਹੀਂ।
ਚੱਲ ਆ ਰੋਟੀ ਪਾਣੀ ਰਾਤ ਦਾ ਕਰੀਏ, ਇਹ ਤੇ ਇਹੋ ਗੱਲਾਂ ਮੁੱਕਣੀਆਂ ਹੀ ਨਹੀਂ ਗੀਆਂ ਤੇ।
ਆਹ, ਇਹਨਾਂ ਦੀ ਕਰਦੇ ਰਹਿੰਦੇ। ਚਲੋ।
ਬੋਲਦੇ ਨਹੀਂ, ਆਹੀ ਤੇ ਸਾਡੀ ਆਖਰੀ ਉਮੀਦ ਸੀ, ਤੇ ਹੁਣ ਕਿੱਦਾਂ ਕਰਾਂਗੇ?
ਕੋਈ ਗੱਲ ਨਹੀਂ ਜੋਤ, ਰੱਬ ਜੇ ਇੱਕ ਬੂਹਾ ਬੰਦ ਕਰਦਾ ਨਾ ਤੇ 100 ਹੋਰ ਖੋਲ ਦਿੰਦਾ ਵਾ। ਕੋਈ ਗੱਲ ਨਹੀਂ, ਕੁਛ ਨਾ ਕੁਛ ਸਾਡੇ ਵਾਸਤੇ ਸੋਚਿਆ ਹੋਊ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜੀ ਠੀਕ ਠਾਕ?
ਠੀਕ ਠਾਕ। ਤੇ ਤੁਸੀਂ ਆਏ ਕਦੋਂ, ਚੱਲੇ ਕਦੋਂ ਜੇ?
ਉਹ ਵੀਰ ਜੀ ਅਸੀਂ ਕੋਈ ਕੰਮ ਆਏ ਸੀਗੇ ਤੇ ਉਹ ਦਿਲਬਾਗ ਵੀਰ ਨਾਲ ਗੱਲ ਹੋਈ ਸੀ ਤੇ ਉਹਨਾਂ ਫਿਰ ਨਾ ਕਰਤੀ ਤੇ ਅਸੀਂ ਫਿਰ ਚੱਲੇ ਆ।
ਕਿਹੜੇ ਕਿਹੜੇ ਕੰਮ ਆਏ ਤੁਸੀਂ?
ਉਦਾਂ ਹੀ ਕੋਈ ਕੰਮ ਹੀ ਆਏ ਸੀਗੇ।
ਕਿਹੜੇ ਕੰਮ, ਦੱਸ ਮੈਨੂੰ।
ਕੰਮ ਕੋਈ ਮਜਬੂਰੀ ਇੱਕ ਪੈ ਗਈ ਸੀ।
ਤਲਾ ਮਜਬੂਰੀ ਤੈਨੂੰ ਦੱਸਣਾ, ਆ ਜਾ, ਮੈਂ ਗੱਲ ਕਰਨਾ ਇਹਦੇ ਨਾਲ, ਆ ਜਾਓ।
ਹਾਂਜੀ।
ਆਓ ਬੈਠੋ।
ਅਸੀਂ ਤੇ ਦਿਲਬਾਗ ਵੀਰ ਨਾਲ ਗੱਲ ਕੀਤੀ ਸੀ ਤੇ ਮੇਰਾ ਹੁਣ ਜੀ ਨਹੀਂ ਕਰਦਾ ਦੋਹਰੇ ਗੱਲ ਕਰਨ ਨੂੰ, ਪਰ ਨਾ ਇੱਕ ਮਜਬੂਰੀ ਇਹੋ ਜਿਹੀ ਬਣ ਗਈ ਆ।
ਮੈਨੂੰ ਦੱਸ ਮਜਬੂਰੀ ਕੀ ਆ?
ਮਜਬੂਰੀ ਵੀਰ ਜੀ ਕੀ ਦੱਸਾਂ, ਜਿੱਥੇ ਮੈਂ ਰਹਿੰਦਾ ਸੀ ਨਾ ਉੱਥੇ ਨਾ ਸਾਡੀ ਕਿਸੇ ਗੱਲ ਤੋਂ ਅਣਬਣ ਹੋ ਗਈ ਸੀ। ਮੰਮੀ ਬੜਾ ਵੱਧ ਘੱਟ ਬੋਲਦੇ ਸੀ ਤੇ ਉਹ ਗੱਲ ਥੋੜੀ ਵੱਧ ਗਈ ਤੇ ਮੁੜ ਕੇ ਉਹਨਾਂ ਸਾਨੂੰ ਕਹਿ ਤਾ ਵੀ ਤੁਸੀਂ ਇੱਥੇ ਨਹੀਂ ਰਹਿਣਾ।
ਅੱਛਾ। ਹੂੰ ਹੂੰ।
ਅਸੀਂ ਫਿਰ ਕੀ ਕਰਦੇ, ਅਸੀਂ ਆਪਣਾ ਸਮਾਨ ਪਾਇਆ ਤੇ ਕੱਲ੍ਹ ਦੇ ਹੁਣ ਬੇਘਰ ਹੋਏ ਆ।
ਅੱਛਾ।
ਮੈਂ ਤੇ ਇੱਥੇ ਗੱਲ ਕਰਨ ਆਇਆ ਸੀ ਦਿਲਬਾਗ ਵੀਰ ਨਾਲ, ਮੈਂ ਕਿਹਾ ਚੱਲ ਮੈਂ ਪੁੱਛ ਲਾਂ ਜੇ ਥੋੜ੍ਹਾ ਕੁ ਟਾਈਮ ਮੈਨੂੰ ਇੱਥੇ ਰਹਿਣ ਦੇਣ ਤੇ ਚਲੋ ਬੜੀ ਮਿਹਰਬਾਨੀ ਆ।
ਹੂੰ ਹੂੰ। ਹੂੰ ਹੂੰ।
ਪਰ ਉਹਨਾਂ ਦਾ ਨਹੀਂ ਮਨ ਹੈਗਾ ਵੀ ਮੈਂ ਇੱਥੇ ਰਵਾਂ, ਤਾਂ ਕਰਕੇ ਫਿਰ ਅਸੀਂ ਚੱਲੇ ਹਾਂ।
ਕਿਉਂ ਟੈਨਸ਼ਨ ਲੈਣ ਡਿਆ ਤੂੰ? ਭਾਵੇਂ ਤੂੰ ਸਾਡੇ ਨਾਲ ਰਹੀ ਰਿਹਾ, ਹੈਗਾ ਸਾਡਾ ਭਰਾ ਹੀ ਆ, ਤੇਰੀ ਹਰ ਇੱਕ ਮੁਸ਼ਕਲ ਦਾ ਹੱਲ ਕਰਾਂਗੇ। ਜਾ ਵਿੰਦਰ, ਪਾਣੀ ਲੈ ਕੇ ਆ ਤੂੰ।
ਮੈਂ ਤੇ ਦਿਲਬਾਗ ਵੀਰ ਨਾਲ ਗੱਲ ਕੀਤੀ ਸੀ, ਪਰ ਉਹਨਾਂ ਦਾ ਮਨ ਨਹੀਂ ਹੈਗਾ ਵੀ ਮੈਂ ਇੱਥੇ ਰਵਾਂ, ਇਸ ਕਰਕੇ ਫਿਰ ਮੈਂ ਬਹੁਤਾ ਨਹੀਂ ਗਿਆ ਤੇ ਅਸੀਂ ਤੇ ਚੱਲੇ ਹਾਂ ਵਾਪਸ। ਮੈਨੂੰ ਬਸ ਇਹੋ ਹੀ ਆ, ਜੇ ਥੋੜਾ ਕੁ ਟਾਈਮ ਸਾਨੂੰ ਇੱਥੇ ਰਹਿਣ ਨੂੰ ਮਿਲ ਜੇ ਨਾ ਤੇ ਬੜਾ ਵਧੀਆ ਹੋ ਜੇ।
ਹੂੰ ਹੂੰ
ਫੜ ਲਓ।
ਇਹੋ ਜਿਹੀ ਕਿਹੜੀ ਗੱਲ ਹੋ ਗਈ ਜਿਹੜਾ ਉਹਨਾਂ ਤੁਹਾਨੂੰ ਘਰੋਂ ਕੱਢਤਾ?
ਵੀਰ ਜੀ, ਗੱਲ ਕੀ ਹੋਣੀ ਸੀ, ਮੰਮੀ ਦਾ ਸੁਭਾਅ ਬੜਾ ਕੌੜਾ ਸੀਗਾ ਉੱਥੇ, ਤੇ ਗੱਲ ਕਰਦੇ ਸੀ ਨਿੱਕੀ ਨਿੱਕੀ ਗੱਲ ਤੇ। ਜੇ ਕੋਈ ਗਲਤੀ ਹੋ ਜਾਣੀ ਜਾਂ ਕੋਈ ਕੰਮ ਨਾ ਉਹਨਾਂ ਦੀ ਮਰਜ਼ੀ ਨਾਲ ਹੋਣਾ ਤੇ ਗੱਲਾਂ ਬੜੀਆਂ ਕਰਦੇ ਸੀ। ਵਿਆਹ ਤੋਂ ਪਹਿਲਾਂ ਤਾਂ ਅਸੀਂ ਸੋਚਿਆ ਸੀਗਾ ਵੀ ਚੱਲ ਸਭ ਕੁਝ ਠੀਕ ਹੀ ਜਾਊਗਾ, ਪਰ ਵਿਆਹ ਤੋਂ ਬਾਅਦ ਉਹ ਨਹੀਂ ਹਟਦੇ। ਫਿਰ ਇੱਕ ਦਿਨ ਜੋਤ ਨੂੰ ਲੱਗੇ ਸੀ ਬੋਲਣ ਤੇ ਮੈਂ ਜਵਾਬ ਦੇ ਬੈਠਾ ਅੱਗੇ। ਮੁੜ ਕੇ ਫਿਰ ਡੈਡੀ ਨੇ ਵੀ ਕਿਹਾ, ਕਹਿੰਦੇ ਤੁਸੀਂ ਚੱਲ ਜਾਓ ਇੱਥੋਂ।
ਹੂੰ ਹੂੰ
ਫਿਰ ਮੈਂ ਸੋਚਿਆ, ਮੈਂ ਕਿਹਾ ਇਹੋ ਜਿਹੀ ਜ਼ਿੰਦਗੀ ਵੀ ਜੀਣ ਦਾ ਕੀ ਫਾਇਦਾ, ਮੈਂ ਕਿਹਾ ਅਸੀਂ ਚੱਲਦੇ ਹਾਂ ਇੱਥੋਂ। ਫਿਰ ਅਸੀਂ ਉੱਥੋਂ ਆ ਗਏ।
ਬੜਾ ਮਾੜਾ ਕੰਮ ਕੀਤਾ ਯਾਰ ਉਹਨਾਂ ਫਿਰ ਤੁਹਾਡੇ ਨਾਲ।
ਕੰਮ ਤੇ ਫਿਰ ਮਾੜਾ ਹੁਣ ਹੈਗਾ ਹੀ ਆ, ਤੇ ਅਸੀਂ ਤੇ ਇੱਕ ਦਿਨ ਸਗੋਂ ਬਾਹਰ ਰਹੇ ਆ ਪੂਰਾ। ਤੇ ਮੈਂ ਸੋਚਿਆ, ਮੈਂ ਕਿਹਾ ਚਲੋ ਇੱਕ ਵਾਰੀ ਤੁਹਾਨੂੰ ਪੁੱਛ ਲੈਂਦੇ ਆ, ਜੇ ਗੱਲ ਬਣੂਗੀ ਠੀਕ ਆ, ਨਹੀਂ ਤੇ ਫਿਰ ਆਪਣਾ ਹੋਰ ਕੋਈ ਆਸਰਾ ਲੱਭਾਂਗੇ।
ਯਾਰ ਅਸੀਂ ਤਾਂ ਸੋਚ ਰਹੇ ਸੀ ਕਿ ਤੂੰ ਉੱਥੇ ਰਹਿਣਾ ਵਾ, ਚਲੋ ਵਧੀਆ ਇੱਕ ਕਾਰੋਬਾਰ ਤੇਰਾ ਚੱਲਣ ਡਿਆ, ਸੌਖਾ ਰਹਿਣ ਡਿਆ ਵਾ।
ਉਹ ਵੀਰ ਜੀ, ਦੂਰੋਂ ਦੂਰੋਂ ਸਾਰੇ ਕੰਮ ਠੀਕ ਲੱਗਦੇ ਆ, ਪਰ ਕੋਈ ਨਹੀਂ, ਹੁਣ ਵੇਖਦੇ ਆ ਗਾਂਹ ਕੀ ਬਣਦਾ।
ਚਲ ਕੋਈ ਗੱਲ ਨਹੀਂ, ਤੇ ਅਸੀਂ ਦਿਲਬਾਗ ਨਾਲ ਗੱਲ ਕਰ ਲੈਂਦੇ ਆ।
ਠੀਕ ਹੈ ਵੀਰ।
ਚਲੋ ਅਵਿੰਦਰ ਚਲੀਏ, ਅਸੀਂ ਗੱਲ ਕਰ ਲਈਏ।
ਚਲੋ ਆਓ।
ਆਪਣੇ ਤੇ ਮੈਂ ਧੋਣੇ ਧੋਣੇ ਕੱਪੜੇ, ਨਾਲ ਇਹਦੇ ਵੀ ਧੋਣੇ ਪਏ। ਲਾਹ ਕੇ ਮੈਡਮ ਰੱਖ ਗਈ ਆ ਕਿ ਦੀਦੀ ਨੇ ਧੋ ਹੀ ਲੈਣੇ ਆ। ਇਹਨੂੰ ਤੇ ਆਪਣੀ ਜ਼ਿੰਮੇਵਾਰੀ ਦਾ ਵੀ ਨਹੀਂ ਪਤਾ ਕਿ ਮੈਂ ਆਪਣੀ ਜ਼ਿੰਮੇਵਾਰੀ ਨਿਭਾਉਣੀ ਆ। ਤਿਆਰ ਹੋ ਕੇ ਆ ਗਈ। ਮੈਂ ਚੱਲ ਜਾ।
ਸੰਦੀਪ, ਕੀ ਕਰੀ ਜਾਣ ਡਈ ਆ?
ਕੁਝ ਨਹੀਂ, ਕੱਪੜੇ ਸੁੱਕਣੇ ਪਾਉਣ ਡਈ ਸੀ।
ਤੈਨੂੰ ਛੱਡ, ਮੈਨੂੰ ਚਾਹ ਬਣਾ ਕੇ ਦੇ।
ਚਲੋ ਮੈਂ ਆ ਗਈ।
ਆ ਜਾ ਸੰਦੀਪ, ਚਾਹ ਲੈ ਕੇ ਆਈ।
ਆ ਗਈ। ਲਓ ਚਾਹ ਪੀਓ।
ਪੀ ਲੈਨੇ। ਧੋ ਗਏ ਕੱਪੜੇ?
ਹਾਂਜੀ, ਧੋ ਲਏ ਕੱਪੜੇ।
ਠੀਕ।
ਰੁਪਿੰਦਰ ਦਾ ਹਾਲ ਵੇਖ ਲਓ।
ਕੀ ਹੋਇਆ?
ਜੇ ਮੈਂ ਉਦੋਂ ਮਨਾ ਕੀਤਾ ਸੀ ਕਿ ਨਹੀਂ ਜਾਣਾ, 2 ਦਿਨ ਰੁਕ ਕੇ ਚੱਲ ਜੀ, ਤਾਂ ਨਹੀਂ ਉਹ ਮੰਨੀ। ਕੱਪੜੇ ਪਾ ਕੇ ਤੇ ਤਿਆਰ ਹੋ ਕੇ ਮੇਰੇ ਕੋਲ ਆ ਗਈ ਪੁੱਛਣ।
ਉਹ ਚੱਲ ਕੋਈ ਗੱਲ ਨਹੀਂ, ਹੋ ਆਉਂਦੇ ਫਿਰ ਕੀ ਆ।
ਜਾਣ ਦੀ ਨਹੀਂ ਕੋਈ ਗੱਲ ਹੈਗੀ, ਲੋਕਾਂ ਨੇ ਗੱਲਾਂ ਕਰਨੀਆਂ ਵਾ। ਤੇ ਜੇ ਕੱਪੜੇ ਆ, ਮੈਂ ਤਾਂ ਚੱਲ ਆਪਣੇ ਧੋਣੇ ਧੋਣੇ, ਆਪਣੇ ਵੀ ਲਾਹ ਕੇ ਰੱਖ ਗਈ ਆ ਕਿ ਦੀਦੀ ਧੋਵੇ।
ਉਹ ਚੱਲ ਕੋਈ ਗੱਲ ਨਹੀਂ, ਫਿਰ ਕੀ ਧੋ ਲਏ ਆ ਤੇ ਮਸ਼ੀਨ 'ਚ ਹੀ ਧੋਤੇ ਤੂੰ, ਫਿਰ ਕੀ ਆ।
ਉਹ ਗੱਲ ਨਹੀਂ ਹੈਗੀ, ਇਹਨੂੰ ਵੀ ਆਪਣੀ ਜ਼ਿੰਮੇਵਾਰੀ ਦਾ ਪਤਾ ਲੱਗਣਾ ਚਾਹੀਦਾ ਨਾ। ਸਾਰੇ ਕੰਮ ਮੈਂ ਕਰਾਂ, ਰਸੋਈ ਦਾ ਕੰਮ ਉਹ ਵੀ ਮੈਂ ਕਰਾਂ, ਝਾੜੂ ਪੋਚਾ ਉਹ ਵੀ ਮੈਂ ਕਰਾਂ। ਮਾੜਾ ਜਿਹਾ ਝਾੜੂ ਲਾ ਲੈਂਦੀ ਆ, ਬਹਿ ਜਾਂਦੀ ਬਸ ਰਮਾਨ ਨਾਲ, ਜਾਂ ਬਹਾਨਾ ਲੱਭ ਲੈਂਦੀ ਮੈਂ ਠੀਕ ਨਹੀਂ ਆ।
ਉਹ ਚੱਲ ਨਵੀਂ ਨਵੀਂ ਅਜੇ, ਆਪੇ ਉਹ ਕਰੂਗੀ ਹੌਲੀ ਹੌਲੀ।
ਕਮਰੇ 'ਚ ਜਾ ਕੇ ਵੇਖੋ ਕਿੰਨਾ ਖਲਾਰਾ ਪਿਆ ਵਾ, ਉਹ ਮੈਂ ਚੁੱਕਾਂ ਹੁਣ?
ਉਹ ਤਾਂ ਚੁੱਕ ਕੇ ਜਾਣਾ ਚਾਹੀਦਾ ਉਹਨੂੰ, ਉਹ ਵੀ ਇਦਾਂ ਹੀ ਪਿਆ।
ਉਹਦੀ ਮੰਮੀ ਵੀ ਚੱਲ ਸਿਆਣੀ ਆ, ਉਹ ਸਮਝਾ ਸਕਦੀ ਨਾ ਕਿ ਪੁੱਤ 2 ਦਿਨ ਰੁਕ ਕੇ ਆ ਜੀ, ਐਡਾ ਵੀ ਕਿਹੜਾ ਜ਼ਰੂਰੀ ਕੰਮ ਸੀ ਕਿ ਨਾਲ ਹੀ ਜਾਣਾ ਸੀ ਲਵਲੀ ਦੇ।
ਕੋਈ ਗੱਲ ਨਹੀਂ, ਲਵਲੀ ਨੇ ਆਉਣਾ ਹਫ਼ਤੇ ਬਾਅਦ ਤੇ ਉਹਨੂੰ ਮੈਂ ਸਮਝਾਉਣਾ ਵਾ ਕਿ ਅੱਗੇ ਤੋਂ ਇਦਾਂ ਨਾ ਕਰੇ। ਤੂੰ ਟੈਨਸ਼ਨ ਨਾ ਲੈ, ਆਉਂਦਾ ਨਾ ਲਵਲੀ ਉਹਨੂੰ ਬਹਿ ਕੇ ਸਮਝਾਉਂਦੇ ਆ ਕਿ ਇਦਾਂ ਕਰਨ ਡਈ ਆ ਤੇ ਨਾ ਕਰੂਗੀ ਅੱਗੇ ਤੋਂ।
ਮੈਂ ਤੇ ਇਹ ਸੋਚਿਆ ਸੀ ਕਿ ਚੱਲ ਲਵਲੀ ਦਾ ਵਿਆਹ ਕਰ ਦਾਂਗੇ, ਚੱਲ ਮੇਰੇ ਨਾਲ ਕੰਮ ਕਰਵਾ ਦਿਆ ਕਰੂਗੀ, ਦੋਵੇਂ ਜਣੇ ਰਲ ਮਿਲ ਕੇ ਰਵਾਂਗੀਆਂ, ਪਰ ਉਹ ਤੇ ਮੰਨਦੀ ਨਹੀਂ ਆ।
ਉਹ ਕੋਈ ਗੱਲ ਨਹੀਂ, ਆਉਂਦੀ ਆ ਨਾ ਉਹਨੂੰ ਸਮਝਾਉਂਦੇ ਆ, ਬਹਿ ਕੇ ਸਮਝਾਉਂਦੇ ਆ ਉਹਨੂੰ, ਸਮਝ ਜਾਣਾ ਉਹਨੇ। ਤੂੰ ਟੈਨਸ਼ਨ ਨਾ ਲਿਆ ਕਰ ਇੰਨੀ।
ਮੈਨੂੰ ਨਹੀਂ ਲੱਗਦਾ ਸਮਝਣ ਵਾਲੀ ਹੈਗੀ ਆ, ਜਿਹੜੀ ਹੁਣ ਹੀ ਨਹੀਂ ਕਹਿਣਾ ਮੰਨਣ ਦੀ ਤੇ ਉਹਨੇ ਗਾਂਹ ਕੀ ਕਰਨਾ।
ਉਹ ਚੱਲ ਆਲਾਂ ਦੇ ਲਵਲੀ ਨੂੰ ਫਿਰ ਬਹਿ ਕੇ ਨਾ ਦੱਸ ਦੇ ਉਹਨੂੰ ਵੀ ਆਹ ਗੱਲਬਾਤ ਵਾ ਤੇ ਇਦਾਂ ਯਾਰ ਨਾ ਕਰੇ ਅੱਗੇ ਤੋਂ, ਇਦਾਂ ਫਿਰ ਘਰ ਥੋੜ੍ਹੀ ਚੱਲਣੇ ਆ ਜਿੱਦਾਂ ਉਹ ਕਰਦੀ ਪਈ ਆ।
ਨਿੱਕੀ ਨਿੱਕੀ ਗੱਲ, ਨਿੱਕੀ ਨਿੱਕੀ ਗੱਲ ਫਿਰ ਜ਼ਿਆਦਾ ਵੱਧ ਜਾਣੀ ਹੈ।
ਉਹਨੇ ਗੱਲ ਕੋ ਵਧਾਉਣੀ ਆ, ਬਹਿ ਕੇ ਨਾ ਸਮਝਾਉਂਦੇ ਸਾਰੇ। ਕੋਈ ਗੱਲ ਨਹੀਂ, ਜੇ ਮੈਂ ਹੁਣ ਲਵਲੀ ਨੂੰ ਫੋਨ ਕਰਾਂ ਇਦਾਂ ਕੀਤਾ ਉਹਨੇ ਤੇ ਐਵੇਂ ਟੈਨਸ਼ਨ ਲਊਗਾ। ਆਉਂਦਾ ਨਾ ਤੇ ਫਿਰ ਬਹਿ ਕੇ ਦੱਸਾਂਗੇ ਉਹਨੂੰ ਵੀ ਆਹ ਗੱਲਬਾਤ ਹੋਈ ਆ। ਠੀਕ ਆ, ਕੋਈ ਗੱਲ ਨਾ, ਪੀ ਲੈਣਾ ਵਾ, ਤੂੰ ਟੈਨਸ਼ਨ ਨਾ ਲਿਆ ਕਰ ਇੰਨੀ।
ਚਲੋ ਠੀਕ ਹੈ, ਪੀ ਲਓ ਚਾਹ ਤੁਸੀਂ।